ਕਿ ਆਪ ਜੀ ਨੇ ਨਿਮਾਣੇ ਜਿਹੇ ਇਸ ਸੇਵਕ ਨੂੰ ਮਾਣ ਦੇਣ ਵਾਸਤੇ ਵੱਡੇ ਸਮਾਗਮਾਂ ਦਾ ਆਯੋਜਨ ਕੀਤਾ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਾਡੇ ਸਾਬਕਾ ਐਮਐਲਏ ਸਾਹਿਬ ਨੇ ਆਪ ਜੀ ਨੂੰ ਜਾਣਕਾਰੀ ਦਿੱਤੀ ਔਰ ਅਪੀਲ ਵੀ ਕੀਤੀ ਹੈ ਕਿ ਸਿਆਸੀ ਪਾਰਟੀ ਦੀ ਅਗਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ ਤੁਹਾਨੂੰ। ਮੈਂ ਇਹ ਗੱਲ ਕਹਿ ਦਿਆਂ ਕਿ ਅੱਜ ਸਿੱਖ ਸਿਆਸਤ ਜਿਹੜੀ ਹੈ ਉਹ ਸਰਮਾਏਦਾਰੀ ਦੀਆਂ ਵਲਗਣਾਂ ਦੇ ਵਿੱਚ ਕੈਦ ਹੋ ਗਈ ਹੈ। ਅਸੀਂ ਸਧਾਰਨ ਪਰਿਵਾਰਾਂ ਦੇ ਵਿੱਚ ਪੈਦਾ ਹੋਏ ਹਾਂ, ਮਜ਼ਦੂਰਾਂ ਕਿਰਤੀਆਂ ਦੇ ਘਰਾਂ ਦੇ ਵਿੱਚ ਪੈਦਾ ਹੋਏ ਹਾਂ ਔਰ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਸਾਰੇ ਕਿਰਤੀ, ਮਜ਼ਦੂਰ, ਕਿਸਾਨ ਇਕੱਠੇ ਹੋ ਕੇ ਆਪਣੀ ਸਿਆਸੀ ਜਮਾਤ ਜੋ ਸਾਡੀ ਰਾਸ਼ਟਰੀ ਹੋਂਦ ਦਾ ਪ੍ਰਤੀਕ ਹੈ, ਉਹਨੂੰ ਇੱਕ ਪ੍ਰਕਾਰ ਪਰਿਵਾਰ ਦੀਆਂ ਵਲਗਣਾਂ ਦੇ ਵਿੱਚੋਂ ਕੈਦ ਕਰਵਾ ਕੇ ਲੈ ਕੇ ਆਈਏ, ਜੋ ਸਾਡੀਆਂ ਭਾਵਨਾਵਾਂ ਦੀ ਕਦਰ ਕਰੇ, ਜੋ ਸਾਡੇ ਹੱਕਾਂ ਦੀ ਗੱਲ ਕਰੇ। ਇਹਦੇ ਲਈ ਕੋਈ ਅਗਵਾਈ ਕਰੇ ਉਹ ਮਨਜ਼ੂਰ ਹੈ, ਕਿਉਂਕਿ ਡਰ ਵੀ ਲੱਗਦਾ ਹੈ। ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹੈ। ਜਿਵੇਂ ਗਿਆਨੀ ਸ਼ੇਰ ਸਿੰਘ ਜੀ ਨੇ ਕਿਹਾ, ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹਾਂ, ਅਸੀਂ ਧਰਮ ਦੇ ਵਿਦਿਆਰਥੀ ਹਾਂ। ਝੰਡਾ ਚੁੱਕ ਕੇ ਤੁਰ ਪਾਂਗੇ, ਤੁਰ ਵੀ ਪਏ ਹਾਂ, ਗੁਰੂ ਭਰੋਸੇ, ਆਪ ਜੀ ਦੇ ਭਰੋਸੇ। ਪਰ ਕਿਤੇ ਇਹ ਨਾ ਹੋਵੇ ਵੀ ਜਦੋਂ ਅਸੀਂ ਮੁੜ ਕੇ ਝਾਤ ਮਾਰੀਏ ਪਿੱਛੇ ਤੇ ਜਿਹੜੇ ਸਾਨੂੰ ਕਹਿ ਰਹੇ ਆ, ਹੌਸਲਾ ਦੇ ਰਹੇ ਆ, ਉਹ ਸੁਖਬੀਰ ਦੀ ਬੇੜੀ 'ਚ ਚੜ੍ਹੇ ਹੋਣ ਤੇ ਅਸੀਂ ਇਕੱਲੇ ਹੀ ਰਹਿ ਜਾਈਏ ਤੇ ਦੇਖੀਏ ਪਿੱਛੇ ਪਿੱਛੇ ਸੰਗਤ ਹੀ ਰਹਿ ਗਈ ਹੈ, ਬਾਕੀ ਕੋਈ ਰਿਹਾ ਹੀ ਨਹੀਂ। ਬਸ ਇਹੋ ਡਰ ਜਾ ਸਤਾਉਂਦਾ ਹੈ। ਪਰ ਚਲੋ, ਗੁਰੂ ਅਕਾਲ ਪੁਰਖ ਦਾ ਭਰੋਸਾ ਹੈ, ਸੇਵਾਦਾਰ ਬਣ ਕੇ ਵੀ ਸੇਵਾ ਕੀਤੀ ਜਾ ਸਕਦੀ ਹੈ। ਜ਼ਰੂਰੀ ਨਹੀਂ ਹੈ ਕਿ ਆਗੂ ਬਣ ਕੇ ਸੇਵਾ ਕੀਤੀ ਜਾ ਸਕਦੀ ਹੈ, ਸੇਵਾਦਾਰ ਬਣ ਕੇ ਵੀ ਸੇਵਾ ਕੀਤੀ ਜਾ ਸਕਦੀ ਹੈ। ਔਰ ਮੈਂ ਸਮਝਦਾ ਜਿੰਨੀ ਸੇਵਾ ਸੇਵਾਦਾਰ ਬਣ ਕੇ ਕੀਤੀ ਜਾ ਸਕਦੀ ਹੈ, ਉਨੀ ਆਗੂ ਬਣ ਕੇ ਕੀਤੀ ਨਹੀਂ ਜਾ ਸਕਦੀ। ਵੱਡੀ ਸੇਵਾ ਕੀਤੀ ਜਾ ਸਕਦੀ ਹੈ। ਪ੍ਰਚਾਰ ਪ੍ਰਸਾਰ ਦੀ ਸੇਵਾ ਜਿਹੜੀ ਹੈ ਨਾ, ਇਹਦਾ ਵੀ ਤਜਰਬਾ ਹੈ। ਇਹ ਸੇਵਾ ਕਰਨ ਦੇ ਲਈ ਅਸੀਂ ਤਿਆਰ ਹਾਂ। ਸਾਧ ਸੰਗਤ ਜੀ, ਮੈਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕਿਆ ਅੱਜ ਸਾਡੇ ਸਿਧਾਂਤ, ਸਾਡੀਆਂ ਪਰੰਪਰਾਵਾਂ, ਸਾਡੀਆਂ ਮਰਿਆਦਾਵਾਂ ਨੂੰ ਕੁਚਲਿਆ ਜਾ ਰਿਹਾ ਹੈ, ਕੁਚਲਿਆ ਜਾ ਰਿਹਾ। ਇਹ ਕੁਚਲਿਆ ਤਾਂ ਪਹਿਲੋਂ ਵੀ ਜਾਂਦਾ ਰਿਹਾ ਹੈ, ਮੁਗਲਾਂ ਵੱਲੋਂ, ਕਦੇ ਅੰਗਰੇਜ਼ਾਂ ਵੱਲੋਂ, ਕਦੇ ਮੌਜੂਦਾ ਭਾਰਤੀ ਸਟੇਟ ਵੱਲੋਂ। ਪਰ ਅੱਜ ਸਭ ਤੋਂ ਗਹਿਰਾ ਦੁੱਖ ਇਸ ਕਰਕੇ ਲੱਗ ਰਿਹਾ ਕਿਉਂਕਿ ਅੱਜ ਆਪਣਿਆਂ ਵੱਲੋਂ ਕੁਚਲਿਆ ਜਾ ਰਿਹਾ। ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਰਾਖੀ ਕਰਨ ਦੀ, ਉਹਨਾਂ ਵੱਲੋਂ ਕੁਚਲਿਆ ਜਾ ਰਿਹਾ। ਔਰ ਕਿੱਡੇ ਕੰਮ ਕੀਤੇ ਜਾ ਰਹੇ ਨੇ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ। ਮੈਨੂੰ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚੋਂ ਕਥਾ ਚੇਤੇ ਆਈ ਹੈ। ਕਹਿੰਦੇ ਇੱਕ ਵਾਰੀ ਕਵੀ ਸੰਤੋਖ ਸਿੰਘ ਜੀ ਲਿਖਦੇ ਆ, ਕਹਿੰਦੇ ਇੱਕ ਵਾਰੀ ਸੰਗਤ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੈਠੇ ਸੀ ਸਿੰਘਾਸਨ ਤੇ, ਤੇ ਸੰਗਤ ਨੇ ਪ੍ਰਸ਼ਨ ਕੀਤਾ, ਮਹਾਰਾਜ ਪਰਮਾਰਥ ਕਿਵੇਂ ਮਿਲਦਾ? ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਪਰਮਾਰਥ ਲਈ ਸਭ ਤੋਂ ਵੱਡੀ ਜ਼ਰੂਰੀ ਜਿਹੜੀ ਚੀਜ਼ ਹੈ ਉਹ ਹੈ ਮਨੁੱਖ ਦੀ ਹਉਮੈ ਦਾ ਤਿਆਗ, ਜਿਹੜਾ ਮਨੁੱਖ ਕਿਸੇ ਕੀਮਤ ਦੇ ਉੱਤੇ ਕਰਨ ਵਾਸਤੇ ਤਿਆਰ ਨਹੀਂ ਹੁੰਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤ ਨੂੰ ਕਹਿਣ ਲੱਗੇ, ਸੰਗਤ ਜੀ, ਤੁਹਾਨੂੰ ਇੱਕ ਬਿਰਤਾਂਤ ਰਾਹੀਂ ਇਹ ਗੱਲ ਸਮਝਾਉਂਦੇ ਆ। ਕਹਿੰਦੇ ਇੱਕ ਵਾਰੀ ਇੱਕ ਪਿੰਡ ਦੇ ਖੂਹ ਦੇ ਵਿੱਚ ਬਿੱਲੀ ਡਿੱਗ ਪਈ, ਮਰ ਗਈ। ਪਾਣੀ ਚੋਂ ਬਦਬੂ ਮਾਰਨ ਲੱਗ ਪਈ। ਪਿੰਡ ਦੇ ਦਾਨੇ ਲੋਕ ਇਕੱਠੇ ਹੋ ਕੇ ਇੱਕ ਵਿਦਵਾਨ ਸਿਆਣੇ ਪੰਡਤ ਕੋਲ ਗਏ। ਕਹਿੰਦੇ ਪੰਡਤ ਜੀ, ਪਾਣੀ ਚੋਂ ਬਦਬੂ ਮਾਰਨ ਲੱਗ ਗਈ ਹੈ। ਉਹ ਕਹਿੰਦੇ ਕੋਈ ਜਾਨਵਰ ਮਰ ਗਿਆ ਹੋਣਾ, ਡਿੱਗ ਪਿਆ ਹੋਣਾ ਵਿੱਚ, ਉਸ ਕਰਕੇ ਬਦਬੂ ਮਾਰਦੀ ਹੋਣੀ ਹੈ। ਤੁਸੀਂ ਉਸ ਜਾਨਵਰ ਨੂੰ ਬਾਹਰ ਕੱਢ ਦਿਓ ਤੇ ਫਿਰ ਕੁਝ ਕੁ ਪਾਣੀ ਦੇ ਡੋਲ ਜਿਹੜੇ ਨੇ ਉਹ ਬਾਹਰ ਕੱਢ ਦਿਓ ਭਰ ਕੇ, ਤੇ ਪਾਣੀ ਦੇ ਵਿੱਚੋਂ ਮੁਸ਼ਕ ਆਉਣੋਂ ਹਟ ਜਾਊਗਾ। ਕਹਿੰਦੇ ਸਤ ਬਚਨ ਜੀ। ਉਹ ਸਾਰੇ ਲੋਕ ਜਿਹੜੇ ਸੀ ਉਹ ਚਲੇ ਗਏ। ਜਾ ਕੇ ਉਹਨਾਂ ਨੇ ਉਹ ਜਾਨਵਰ ਵਾਲੀ ਜਿਹੜੀ ਗੱਲ ਸੀ ਉਹ ਭੁੱਲ ਗਏ ਤੇ ਪਾਣੀ ਕੱਢਣਾ ਸ਼ੁਰੂ ਕਰਤਾ। ਮੁਸ਼ਕ ਫੇਰ ਨਾ ਗਿਆ। ਉਹ ਫੇਰ ਇਕੱਠੇ ਹੋ ਕੇ ਗਏ, ਕਹਿੰਦੇ ਪੰਡਤ ਜੀ, ਮੁਸ਼ਕ ਤਾਂ ਦੂਰ ਹੀ ਨਹੀਂ ਹੋਇਆ।
ਉਹ ਕਹਿਣ ਲੱਗੇ ਹੋਰ ਪਾਣੀ ਕੱਢੋ। ਉਹਨਾਂ ਨੇ ਹੋਰ ਪਾਣੀ ਕੱਢਿਆ, ਭਰ ਭਰ ਕੇ ਬੋਕੇ ਜਿਹੜੇ ਆ ਉਹ ਪਾਣੀ ਦੇ ਬਾਹਰ ਡੋਲੇ। ਮੁਸ਼ਕ ਫਿਰ ਵੀ ਨਾ ਦੂਰ ਹੋਇਆ। ਉਹ ਫੇਰ ਪੰਡਤ ਜੀ ਕੋਲ ਗਏ, ਕਹਿੰਦੇ ਪੰਡਤ ਜੀ ਮੁਸ਼ਕ ਨਹੀਂ ਆਉਣੋਂ ਹਟਿਆ। ਉਹ ਕਹਿੰਦੇ ਚਲੋ ਮੈਂ ਦੇਖਦਾ ਚੱਲ। ਪੰਡਤ ਜੀ ਨੇ ਕਹਿੰਦੇ ਜਾ ਕੇ ਖੂਹ ਦੇ ਥੱਲੇ ਦੇਖਿਆ ਨਾ ਤੇ ਬਿੱਲੀ ਜਿਹੜੀ ਆ ਉਹ ਮਰੀ ਪਈ ਆ, ਉਹ ਬਾਹਰ ਹੀ ਨਹੀਂ ਕੱਢੀ। ਉਹ ਕਹਿਣ ਲੱਗੇ ਭਲਿਓ ਲੋਕੋ, ਕਹਿਤ ਭਇਓ ਇਹ ਕਿਆ ਤੁਮ ਕੀਨੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਦੇ ਸ਼ਬਦ ਹੈ। ਉਹ ਕਹਿੰਦੇ ਕਹਿਤ ਭਇਓ ਇਹ ਕਿਆ ਤੁਮ ਕੀਨੀ, ਮਿਰਤਕ ਬਿਲਾਈ ਵਿੱਚ ਰੱਖ ਲੀਨੀ। ਕਹਿੰਦੇ ਕੀ ਕੀਤਾ ਤੁਸੀਂ, ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੇ ਹੋ, ਤੇ ਮੁਸ਼ਕ ਕਿੱਥੋਂ ਦੂਰ ਹੋਊਗਾ? ਤੇ ਬਿੱਲੀ ਬਾਹਰ ਕੱਢੋ, ਮੁਸ਼ਕ ਦੂਰ ਹੋਊਗਾ। ਤੇ ਅੱਜ ਹੋ ਕੀ ਰਿਹਾ? ਪ੍ਰਧਾਨ ਬਦਲ ਦਿਓ, ਜਥੇਦਾਰ ਬਦਲ ਦਿਓ, ਜ਼ਿਲ੍ਹਾ ਪ੍ਰਧਾਨ ਬਦਲ ਦਿਓ, ਹਲਕਾ ਇੰਚਾਰਜ ਬਦਲ ਦਿਓ, ਤੇ ਜਿਹਦੇ ਚੋਂ ਮੁਸ਼ਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰ ਹੀ ਨਹੀਂ। ਤੇ ਮੁਸ਼ਕ ਦੂਰ ਕਿਵੇਂ ਹੋਊਗਾ? ਇਹ ਦੂਰ ਨਹੀਂ ਹੋਣਾ। ਜਿੰਨਾ ਮਰਜ਼ੀ ਤੁਸੀਂ ਅਦਲਾ ਬਦਲੀਆਂ ਕਰਕੇ ਦੇਖ ਲਓ, ਕਰੀ ਜਾਂਦੇ ਹੋ ਪਿਛਲੇ 28 ਸਾਲਾਂ ਤੋਂ। ਕਿੰਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਲਤੇ, ਕਿੰਨੇ ਤਖਤਾਂ ਦੇ ਜਥੇਦਾਰ ਬਦਲਤੇ, ਕਿੰਨੇ ਹਲਕੇ ਇੰਚਾਰਜ ਬਦਲਤੇ, ਕਿੰਨਿਆਂ ਦੀਆਂ ਟਿਕਟਾਂ ਕੱਟਤੀਆਂ, ਕਿੰਨਿਆਂ ਦੀਆਂ ਟਿਕਟਾਂ ਦੇਤੀਆਂ। ਕੋਈ ਸੀਨੀਅਰ ਮੀਤ ਪ੍ਰਧਾਨ ਲਾਤਾ, ਕੋਈ ਹਟਾਤਾ, ਕੋਈ ਬਣਾਤਾ। ਪਰ ਜਿਸ ਤੋਂ ਅਚੈ ਸਾਰੇ ਪੰਜਾਬ ਨੂੰ, ਕੋਈ ਉਹਨੂੰ 6 ਮਹੀਨੇ ਬਦਲ ਕੇ ਦੇਖ ਲਓ, ਸ਼ਾਇਦ akali dal ਦਾ ਸੁਧਾਰ ਹੋ ਜੇ। ਕਹਿੰਦੇ ਉਹਨੂੰ ਤਾਂ 10 ਮਿੰਟ ਨਹੀਂ ਬਦਲਣਾ ਅਸੀਂ। ਬਈ ਜੇ ਉਹਨੂੰ 10 ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ। ਇਹ ਗੱਲ ਪੱਥਰ ਤੇ ਲਕੀਰ ਹੈ, ਮੁਸ਼ਕ ਨਹੀਂ ਜੇ ਜਾਣਾ। ਅੱਜ ਨਵੇਂ ਜਥੇਦਾਰ ਲਾਏ ਆ, ਕੱਲ੍ਹ ਇਹਨਾਂ ਨੂੰ ਵੀ ਬਦਲ ਦਿਓ, ਪਰ ਬਦਬੂ ਨਹੀਂ ਜਾਣੀ। ਅੱਜ ਇਹ ਹਾਲਤ ਹੋਈ ਪਈ ਹੈ। ਸੋ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਗਿਆਨੀ ਸ਼ੇਰ ਸਿੰਘ ਜੀ ਨੇ, ਬਾਬਾ ਮਨਮੋਹਨ ਸਿੰਘ ਜੀ ਨੇ, ਭਾਈ ਪਰਵਾਨਾ ਜੀ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਸਾਰੀਆਂ ਗੱਲਾਂ ਦੱਸੀਆਂ ਨੇ। ਅੱਜ ਵਕਤ ਆ ਗਿਆ ਕਿ ਅਸੀਂ ਆਪਣੀ ਸਿਆਸਤ ਨੂੰ ਵੀ ਆਜ਼ਾਦ ਕਰਾਈਏ।
ਸਿਆਸਤ ਨੇ ਸਾਡੀਆਂ ਸੰਸਥਾਵਾਂ ਨੂੰ ਦੱਬ ਲਿਆ। ਜੇ ਅਸੀਂ ਸਿਆਸਤ ਨੂੰ ਆਜ਼ਾਦ ਕਰਾ ਲਿਆ, ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਆਪੇ ਹੀ ਦਬਾਅ ਮੁਕਤ ਹੋ ਜਾਣਗੀਆਂ। ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਿਆਸਤ ਨੂੰ ਆਜ਼ਾਦ ਕਰਾਈਏ ਇਸ ਲਈ ਕਿ ਅਸੀਂ ਸੰਸਥਾਵਾਂ ਉਭਾਰਨੀਆਂ ਨੇ ਤੇ ਮੁੜ ਕੇ ਅਸੀਂ ਉਹਨਾਂ ਦੀ ਜਗ੍ਹਾ ਲੈ ਕੇ ਅਸੀਂ ਸੰਸਥਾਵਾਂ ਨੱਪ ਲਈਏ, ਫੇਰ ਨਹੀਂ ਕੋਈ ਫਾਇਦਾ ਹੈਗਾ। ਜੇ ਤਾਂ ਸੰਸਥਾਵਾਂ ਆਜ਼ਾਦ ਕਰਾਉਣ ਦੇ ਲਈ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਉੱਚਾ ਚੁੱਕਣ ਦੇ ਲਈ ਅਸੀਂ ਸਰਮਾਏਦਾਰਾਂ ਦੀਆਂ ਵਲਗਲਾਂ ਦੇ ਵਿੱਚੋਂ ਸਿਆਸੀ ਹੋਂਦ ਦੀ ਪ੍ਰਤੀਕ ਆਪਣੀ ਜਮਾਤ ਨੂੰ ਬਾਹਰ ਕੱਢਣਾ, ਤੇ ਅਸੀਂ ਰਾਤ ਦੇ 12 ਵਜੇ ਵੀ ਹਾਜ਼ਰ ਹਾਂ। ਕੇਵਲ ਸੱਤਾ ਸੁੱਖ ਲਈ ਨਹੀਂ, ਕੇਵਲ ਸੱਤਾ ਭੋਗਣ ਲਈ ਨਹੀਂ, ਸਰਕਾਰ ਬਣਾਉਣ ਦੇ ਲਈ ਨਹੀਂ। ਪਹਿਲਾਂ ਵਾਲਿਆਂ ਵਾਂਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣ ਕੇ ਤੇ ਜੋ ਉਹਨਾਂ ਨੇ ਕੀਤਾ ਉਹਨਾਂ ਵਾਂਗੂ ਕਰਨ ਵਾਂਗ ਨਹੀਂ, ਫੇਰ ਕੋਰਾ ਜਵਾਬ ਹੈ। ਤੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਅਸੀਂ ਕਾਇਮ ਰੱਖਣ ਦੇ ਲਈ ਕੋਈ ਐਸਾ ਵਿਧੀ ਵਿਧਾਨ ਬਣਾਉਣ ਦੇ ਲਈ ਤਿਆਰ ਹਾਂ ਕਿ ਸਾਡੇ ਤਖਤਾਂ ਦੀ ਮਾਨ ਮਰਿਆਦਾ ਕਾਇਮ ਰਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮਰਜ਼ੀ ਧੜੇ ਕੋਲੇ ਆਵੇ ਪਰ ਤਖਤਾਂ ਦੀ ਮਾਨ ਮਰਿਆਦਾ ਪ੍ਰਭਾਵਿਤ ਨਾ ਹੋਵੇ, ਫਿਰ ਅਸੀਂ ਕਾਫਲਾ ਬੰਨ੍ਹ ਕੇ ਤੁਰਨ ਵਾਸਤੇ ਤਿਆਰ ਹਾਂ। ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਆਪਾਂ ਤੁਰੀਏ। ਨੌਜਵਾਨਾਂ ਨੂੰ ਮੈਂ ਖਾਸ ਤੌਰ ਤੇ ਅਪੀਲ ਕਰਦਾ ਕਿ ਨੌਜਵਾਨੋ ਉੱਠੋ ਯਾਰ, ਹੁਣ ਵਕਤ ਆ ਗਿਆ, ਸਿਆਸਤ ਦੇ ਵਿੱਚ ਹਿੱਸੇਦਾਰ ਬਣੋ, ਧਾਰਮਿਕ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਤੁਸੀਂ ਹਿੱਸੇਦਾਰ ਬਣੋ, ਕਿਉਂਕਿ ਜਿੰਨਾ ਚਿਰ ਤੁਸੀਂ ਹਿੱਸੇਦਾਰ ਨਹੀਂ ਬਣਦੇ ਓਨਾ ਚਿਰ ਗੱਲ ਨਹੀਂ ਬਣਨੀ, ਚਾਹੇ ਨੌਜਵਾਨ ਸਾਡੇ ਵੀਰ ਨੇ ਤੇ ਚਾਹੇ ਨੌਜਵਾਨ ਸਾਡੀਆਂ ਭੈਣਾਂ ਨੇ। ਅੱਜ ਵਕਤ ਆ ਗਿਆ, ਅੱਜ ਸਮਾਂ ਆ ਗਿਆ। ਬੜਾ ਦੁੱਖ ਹੁੰਦਾ ਹੈ ਜਦੋਂ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਨੌ ਸਿੱਖੀਏ ਸਿੱਖ ਸਿਧਾਂਤਾਂ ਦਾ ਮਜ਼ਾਕ ਉਡਾਉਂਦੇ ਨੇ। ਕੱਲ ਦੋ ਤਖਤਾਂ ਦੇ ਜਥੇਦਾਰ ਵੀ ਬਦਲ ਦਿੱਤੇ ਗਏ। 26 ਦਿਨ ਪਹਿਲਾਂ 10 ਫਰਵਰੀ ਨੂੰ ਮੈਨੂੰ ਵੀ ਉਤਾਰਿਆ ਗਿਆ ਸੀ। ਕਾਰਨ ਕੀ ਹੈ? ਪਹਿਲਾਂ ਤਾਂ ਅਜੇ ਮਾੜੇ ਮੋਟੇ ਦੁਬਿਧਾ 'ਚ ਸੀ, ਹੁਣ ਸਾਰਿਆਂ ਨੂੰ ਕਲੀਅਰ ਹੋ ਗਿਆ ਕਿ 2 ਦਸੰਬਰ ਦਾ ਹੁਕਮਨਾਮਾ ਜਿਹੜਾ ਇਹ ਮੁੱਖ ਕਾਰਨ ਸੀ। ਤੇ ਸਾਧ ਸੰਗਤ ਜੀ, ਇੱਕ ਪੀੜਾ ਜਿਹੜੀ ਹੈ ਨਾ, ਜਿਵੇਂ ਕੱਲ ਪੀੜਾ ਦਿੱਤੀ ਹੈ ਹਰ ਸਿੱਖ ਨੂੰ ਐਗਜ਼ੈਕਟਿਵ ਕਮੇਟੀ ਦੀ ਕਾਰਵਾਈ ਨੇ, ਉਵੇਂ ਇੱਕ ਪੀੜਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਲਣੀ ਹੈ। ਉਹ ਕੀ ਮਿਲਣੀ ਹੈ? 2 ਦਸੰਬਰ ਦੇ ਹੁਕਮਨਾਮੇ ਜਿਹੜੇ ਆ ਇਹ ਤਬਦੀਲ ਹੋਣੇ ਆ।
ਫਰਕ ਕੀ ਹੋਊਗਾ? ਵੱਡਾ ਫਰਕ ਹੋਣਾ ਹੈ, ਕਿਉਂਕਿ 2 ਦਸੰਬਰ ਦਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਜਿਹੜਾ ਹੁਕਮਨਾਮਾ ਹੁਣ ਉਸ ਨੂੰ ਤਬਦੀਲ ਕਰਨ ਵਾਸਤੇ ਹੋਊਗਾ, ਉਹ ਇੱਕ ਪਰਿਵਾਰ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਹੋਊਗਾ। ਹੁਣ ਅਸੀਂ ਦੇਖਣਾ ਹੈ ਕਿ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲੇ 2 ਦਸੰਬਰ ਦੇ ਹੁਕਮਨਾਮੇ ਨਾਲ ਖੜਨਾ ਹੈ ਜਾਂ ਫਿਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲੇ ਜਿਹੜੇ ਆ ਉਹ ਹੁਕਮਨਾਮੇ ਦੇ ਨਾਲ ਖੜਨਾ। ਚਾਹੇ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲਾ ਹੁਕਮਨਾਮਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਉਣਾ ਹੈ, ਪੰਜ ਮੈਂਬਰੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ ਭਰਤੀ ਕਰਨ ਵਾਸਤੇ akali dal ਦੀ ਪੁਨਰ ਸੁਰਜੀਤੀ ਨੂੰ, ਉਹਨੂੰ ਰੱਦ ਕੀਤਾ ਜਾਣਾ ਹੈ, ਪਰ ਸੰਗਤ ਨੇ ਆਪਣੇ ਮਨਾਂ ਚੋਂ ਉਸ ਕਮੇਟੀ ਨੂੰ ਰੱਦ ਨਹੀਂ ਕਰਨਾ। ਬਸ ਇਹ ਮੇਰੀ ਅਪੀਲ ਹੈ, ਆਪਾਂ ਉਸ ਪੰਜ ਮੈਂਬਰੀ ਕਮੇਟੀ ਨੂੰ ਰੱਦ ਨਹੀਂ ਕਰਨਾ ਹੈ। ਆਪਾਂ ਉਹਨੂੰ
ਬੋਲੇ ਸੋ ਨਿਹਾਲ।
ਬਣਦਾ ਮਾਣ ਸਤਿਕਾਰ ਅਦਬ ਜਿਹੜਾ ਹੈ ਉਹ ਦੇਣਾ। ਮੈਨੂੰ ਪਤਾ ਲੱਗਿਆ ਬਹੁਤ ਸਾਰੇ ਸ਼੍ਰੋਮਣੀ akali dal ਦੇ ਅਹੁਦੇਦਾਰਾਂ ਨੇ ਅੱਜ ਆਪਣੇ ਅਸਤੀਫੇ ਜਿਹੜੇ ਨੇ ਭੇਜ ਦਿੱਤੇ ਨੇ ਪਾਰਟੀ ਨੂੰ। ਇੱਥੇ ਬੈਠੇ ਨੇ ਬਹੁਤ ਸਾਰੇ ਅਹੁਦੇਦਾਰ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਸਮਝਿਆ ਕਿ ਗਲਤ ਹੋਇਆ ਹੈ ਔਰ ਅਸੀਂ ਗਲਤ ਦਾ ਸਾਥ ਨਹੀਂ ਦੇ ਸਕਦੇ, ਇਸ ਕਰਕੇ ਉਹ ਘਰੇ ਬੈਠਣ ਦੇ ਵਿੱਚ ਹੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈ ਉਹ ਤਿਆਰ ਕੀਤਾ, ਤਰਜੀਹ ਦਿੱਤੀ ਆ। ਮੈਂ ਬਾਕੀਆਂ ਨੂੰ ਵੀ ਕਹਿਣਾ ਕਿ ਅੱਜ ਵਕਤ ਆ ਗਿਆ, ਅੱਜ ਸਮਾਂ ਆ ਗਿਆ, ਤੁਸੀਂ ਇੱਕ ਵਿਅਕਤੀ ਨਾਲ ਖੜਨਾ ਜਾਂ ਪੰਥ ਨਾਲ ਖੜਨਾ। ਜੇ ਪੰਥ ਨਾਲ ਖੜ ਜਾਓਗੇ ਤੇ ਨਸਲਾਂ ਯਾਦ ਰੱਖਣਗੀਆਂ, ਤੇ ਜੇ ਅੱਜ ਇੱਕ ਵਿਅਕਤੀ ਨਾਲ ਖੜ ਗਏ, ਇਹ ਠੀਕ ਹੈ 4 ਦਿਨ ਅਹੁਦਾ ਮਾਣ ਲਾਂਗੇ, ਪਰ ਨਸਲਾਂ ਬਖਸ਼ੀਆਂ ਨਹੀਂ ਜਾਣੀਆਂ। ਇਤਿਹਾਸ ਦੇ ਅੰਦਰ ਕਾਲੇ ਪੰਨਿਆਂ ਦੇ ਵਿੱਚ ਨਾਂ ਲਿਖਿਆ ਜਾਏਗਾ।
ਬੋਲੇ ਸੋ ਨਿਹਾਲ।
ਇਹ ਗੱਲ ਚੇਤੇ ਕਰ ਲਓ। ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਖੰਡੇ ਦੇ ਨਾਲ ਲਕੀਰ ਖਿੱਚੀ ਸੀ ਨਾ ਕਿ ਇੱਧਰ ਜਾਂ ਉੱਧਰ, ਅੱਜ ਇੱਧਰ ਜਾਂ ਉੱਧਰ, ਅੱਜ ਹਰਮੰਦਰ ਸਾਹਿਬ ਦੀ ਅਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ ਜਾਂ ਘਰਾਂ ਦੇ ਵਿੱਚ ਸੁੱਖ ਭੋਗਣ ਵਾਸਤੇ ਬੈਠਣਾ ਹੈ। ਔਰ ਸਾਡੇ ਇਤਿਹਾਸ ਦੇ ਵਿੱਚ ਮਾਣ ਦੇ ਨਾਲ ਇਹ ਗੱਲ ਲਿਖੀ ਗਈ ਹੈ ਕਿ ਇੱਕ ਵੀ ਸਿੱਖ ਐਸਾ ਨਹੀਂ ਨਿਕਲਿਆ ਜਿਹਨੇ ਕਿਹਾ ਹੋਵੇ ਕਿ ਮੈਂ ਆਪਣੇ ਘਰ ਦੇ ਵਿੱਚ ਸੁੱਖ ਆਰਾਮ ਭੋਗਣ ਲਈ ਬੈਠਣਾ। ਸਾਰੇ ਦੇ ਸਾਰਿਆਂ ਨੇ ਕਿਹਾ ਖੰਡੇ ਨਾਲ ਵਾਹੀ ਹੋਈ ਲਕੀਰ ਨੂੰ ਟੱਪ ਕੇ ਕਿ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੀ ਅਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ ਹੈ। ਅੱਜ ਵੀ ਲਕੀਰ ਖਿੱਚ ਕੇ ਤੁਰਨ ਦਾ ਜਿਹੜਾ ਵਕਤ ਹੈ ਸਾਧ ਸੰਗਤ ਜੀ ਆ ਗਿਆ। ਅਸੀਂ ਲਾਮਬੱਧ ਹੋਈਏ, ਕਾਫਲਾ ਬਣਾ ਕੇ ਤੁਰੀਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਤੁਰੀਏ, ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਦੋਂ ਕੌਮ ਪੰਥ ਕਾਫਲਾ ਬਣਾ ਕੇ ਤੁਰ ਪੈਂਦੇ ਹੈ ਤੇ ਪੰਥ ਦੀ ਹਨੇਰੀ ਜਿਹੜੀ ਹੈ ਜਦੋਂ ਝੁਲਦੀ ਹੈ ਤੇ ਇਹ ਸੁੱਕੇ ਪੱਤੇ ਜਿਹੜੇ ਹੈ ਇਹ ਬਹੁਤੀ ਦੇਰ ਤੱਕ ਦਰਖਤਾਂ ਦੇ ਨਾਲ ਟਿਕੇ ਰਹਿਣੇ ਨਹੀਂ ਹੈ। ਸੁੱਕ ਤਾਂ ਗਏ ਹੈ, ਅਟਕੇ ਹੋਏ ਆ ਮਾੜੇ ਜਿਹੇ, ਸੁੱਕ ਤਾਂ ਗਏ ਹੈ। ਸੁੱਕ ਤਾਂ ਉਦੋਂ ਹੀ ਗਏ ਜਦੋਂ ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਜਿਹੜੇ ਆ ਉਹ ਗਲੀਆਂ ਦੇ ਵਿੱਚ ਖਿਲਰ ਗਏ। ਉਦੋਂ ਹੀ ਸੁੱਕਣੇ ਸ਼ੁਰੂ ਹੋ ਗਏ ਸੀ, ਉਦੋਂ ਹੀ ਸੁੱਕਣੇ ਸ਼ੁਰੂ ਹੋ ਗਏ ਸੀ ਜਦੋਂ ਗੋਲੀਆਂ ਚੱਲ ਗਈਆਂ ਸੀ ਨਿਹੱਥੇ ਸਿੱਖਾਂ। ਅੱਜ ਇਹ ਅਟਕੇ ਹੋਏ ਨੇ, ਬਸ ਸਿਰਫ ਇੱਕ ਛੋਟਾ ਜਿਹਾ ਤੂਫਾਨ ਬਣਨ ਦੀ ਲੋੜ ਹੈ। ਜੇ ਛੋਟਾ ਜਿਹਾ ਤੂਫਾਨ ਬਣ ਗਏ ਤੇ ਫਿਰ ਇਹਨਾਂ ਨੇ ਟੁੱਟ ਕੇ ਡਿੱਗ ਜਾਣਾ। ਇਹ ਟੁੱਟ ਕੇ ਡਿੱਗਣਗੇ ਤੇ ਨਵੇਂ ਪੱਤੇ ਜਿਹੜੇ ਆ ਉਹ ਯਕੀਨਨ ਜ਼ਰੂਰ ਪੈਦਾ ਹੋਣਗੇ। ਔਰ ਜਦੋਂ ਨਵੇਂ ਪੱਤੇ ਪੈਦਾ ਹੋਣਗੇ ਤੇ ਉਹ ਦਰਖਤ ਸਾਨੂੰ ਛਾਂ ਦੇਵੇਗਾ, ਸਾਨੂੰ ਫਲ ਵੀ ਦੇਵੇਗਾ। ਅੱਜ ਜੇ ਅਸੀਂ ਛਾਂ ਮਾਣਨੀ ਹੈ, ਜੇ ਅੱਜ ਅਸੀਂ ਫਲ ਖਾਣਾ ਹੈ, ਤੇ ਫਿਰ ਨਵੇਂ ਪੱਤੇ ਜਿਹੜੇ ਨੇ ਪੈਦਾ ਹੋਣ ਵਾਲੇ, ਉਹਨਾਂ ਨੂੰ ਮੌਕਾ ਦੇਣ ਵਾਸਤੇ ਸੁੱਕੇ ਪੱਤਿਆਂ ਨੂੰ ਹਟਾਉਣ ਦਾ ਜਿਹੜਾ ਵਕਤ ਜਿਹੜਾ ਹੈ ਉਹ ਆ ਗਿਆ। ਮੈਂ ਬਹੁਤਾ ਲੰਬਾ ਸਮਾਂ ਨਾ ਲਵਾਂ, ਬਹੁਤ ਸਾਰੇ ਪਦਵੰਤੇ ਬੈਠੇ ਨੇ। ਅੱਜ ਮਹਿਲਾ ਦਿਵਸ ਵੀ ਹੈ ਔਰ ਮੈਂ ਪਹਿਲਾਂ ਵੀ ਕਿਹਾ ਕਿ ਸਿੱਖ ਬੀਬੀਆਂ ਦੀ ਹਮੇਸ਼ਾ ਹੀ ਪੰਥ ਦੇ ਵਿੱਚ ਵੱਡੀ ਜ਼ਰੂਰਤ ਤੇ ਯੋਗਦਾਨ ਰਿਹਾ ਹੈ। ਮੈਂ ਪਟਿਆਲੇ ਵੀ ਬੋਲਦਿਆਂ ਕਿਹਾ ਸੀ ਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਦਾਵਾ ਦੇ ਕੇ ਆ ਗਏ ਸੀ ਨਾ ਸਿੱਖ, ਤੇ ਫਿਰ ਘਰਾਂ ਦੇ ਵਿੱਚੋਂ ਬੀਬੀਆਂ ਨੇ ਫਟਕਾਰ ਪਾਈ ਸੀ, ਉਹ ਗੁਰੂ ਨੂੰ ਛੱਡ ਆਏ ਹੋ, ਉਹ ਗੁਰੂ ਨੂੰ ਛੱਡ ਕੇ ਆਏ ਹੋ। ਤੇ ਇਤਿਹਾਸ ਇਹ ਵੀ ਕਹਿੰਦਾ ਕਿ ਲਾਹਨਤ ਪਾਈ ਸੀ। ਅੱਜ ਵਕਤ ਆ ਗਿਆ ਹੈ ਬੀਬੀਓ ਤੁਹਾਡੇ ਜਾਗਣ ਦਾ। ਅੱਜ ਜਿਵੇਂ ਪਰਵਾਨਾ ਜੀ ਨੇ ਦੱਸਿਆ ਨਾ ਕਿ 11 ਐਗਜ਼ੈਕਟਿਵ ਦੇ ਮੈਂਬਰ 15 ਹੁੰਦੇ ਆ, ਵਿੱਚੋਂ ਪ੍ਰਧਾਨ ਜਿਹੜਾ ਉਹ ਮਿਸਿੰਗ ਹੈ 14, 14 ਦੇ ਵਿੱਚੋਂ 3 ਜਾਗਦੀ ਜ਼ਮੀਰ ਵਾਲੇ, 11 ਹੀ ਰਹਿ ਗਏ। ਤੇ ਉਹ ਜਦੋਂ ਫੈਸਲਾ ਕਰਕੇ ਗੈਰ ਸਿਧਾਂਤਕ ਘਰੇ ਆਏ ਹੋਣੇ ਆ, ਤੇ ਕਿਹੜੇ ਮੂੰਹ ਨਾਲ ਆਪਣੇ ਜਵਾਕਾਂ 'ਚ ਬੈਠੇ ਹੋਣੇ, ਕਿਹੜੇ ਮੂੰਹ ਨਾਲ ਬੱਚਿਆਂ 'ਚ ਬੈਠੇ ਹੋਣੇ ਵੀ ਅੱਜ ਅਸੀਂ ਬੜਾ ਫਖਰ ਦਾ ਕੰਮ ਕਰਕੇ ਆਏ ਹਾਂ, ਜਥੇਦਾਰ ਲਾਹ ਤੇ ਅੱਜ ਅਸੀਂ ਜਥੇਦਾਰ ਲਾਹ ਤੇ ਕਾਹਦੇ ਵਾਸਤੇ ਲਾਏ ਆ? ਉਹ ਬਈ ਜਿਨ੍ਹਾਂ ਨੇ ਆਪਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇ ਉਹਨਾਂ ਦਾ ਅਹਿਸਾਨ ਚੁਕਾਉਣ ਵਾਸਤੇ ਲਾਏ ਆ। ਗੈਰ ਸਿਧਾਂਤਕ ਕੰਮ ਨਹੀਂ ਹੈ, ਹੋਵੇ ਸਾਨੂੰ ਕੀ ਹੈ, ਅਸੀਂ ਤਾਂ ਅਹਿਸਾਨਾਂ ਦੇ ਭਾਰ ਥੱਲੇ ਦੱਬੇ ਹਾਂ। ਅਹੁਦੇ ਤਾਂ ਸਾਨੂੰ ਵੀ ਦਿੱਤੇ ਸੀ ਤੇ ਸਾਨੂੰ ਵੀ ਪਿਆਰੇ ਸੀ, ਵਧੀਆ ਸੀ, ਪਰ ਜਦੋਂ ਸਿਧਾਂਤ ਦੀ ਗੱਲ ਆ ਗਈ, ਜਦੋਂ ਮਰਿਆਦਾ ਦੀ ਗੱਲ ਆ ਗਈ, ਉਦੋਂ ਸਮਝੌਤਾ ਨਹੀਂ ਕੀਤਾ।
ਇਸ ਕਰਕੇ ਅੱਜ ਵਕਤ ਆ ਗਿਆ ਕਿ ਅਸੀਂ ਜਾਗੀਏ, ਆਪ ਜਾਗੀਏ ਤੇ ਹੋਰਾਂ ਨੂੰ ਜਗਾਈਏ, ਫੇਰ ਸਾਡੀਆਂ ਸੰਸਥਾਵਾਂ ਦਾ ਮਲਾਲ ਜਿਹੜਾ ਹੈ ਉਹ ਉੱਚਾ ਹੋਏਗਾ। ਮੈਂ ਅੰਤ ਦੇ ਵਿੱਚ ਫੇਰ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪ ਸਾਰੀ ਸੰਗਤ ਦਾ, ਰਾਜਪੁਰੇ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪ ਜੀ ਨੇ ਨਿਮਾਣੇ ਜਿਹੇ ਇਸ ਸੇਵਾਦਾਰ ਨੂੰ ਮਾਣ ਬਖਸ਼ਣ ਦਾ ਜਿਹੜਾ ਹੈ ਉਹ ਮੌਕਾ ਦਿੱਤਾ ਹੈ। ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਦੇ ਸਿਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਖੁਸ਼ੀਆਂ ਬਖਸ਼ੇ, ਤੁਹਾਨੂੰ ਖੇੜੇ ਬਖਸ਼ੇ, ਤੁਹਾਨੂੰ ਜਿਹੜਾ ਹੈ ਉਹ ਤੰਦਰੁਸਤੀਆਂ ਬਖਸ਼ਿਸ਼ ਕਰਕੇ, ਨਾਮ ਬਾਣੀ ਬਖਸ਼ਿਸ਼ ਕਰਕੇ ਜਿਹੜਾ ਹੈ ਆਪਣੇ ਚਰਨਾਂ ਦੀ ਜਿਹੜੀ ਹੈ ਉਹ ਖੁਸ਼ੀ ਬਖਸ਼ੇ।